ਬਹੁਤ ਵੱਡੀ ਖਬਰ ਆ, ਜਿਵੇਂ ਕਿ ਜੋਤੀ ਮਲਹੋਤਰਾ ਦੇ ਨਾਲ ਲਾਹੌਰ ਦੇ ਵਿੱਚ ਦਸ ਦਿਨ ਤੱਕ, ਯਾਨੀ ਦਸ ਦਿਨ ਤੱਕ YouTuber Jasvir Singh Pakistan ਦੇ ਲਾਹੌਰ ਵਿੱਚ ਰਿਹਾ। ਬਹੁਤ ਵੱਡੇ ਵੱਡੇ ਖੁਲਾਸੇ ਅੱਜ ਤੁਹਾਡੇ ਸਾਹਮਣੇ ਕਰਾਂਗੇ। ਦੋ ਵੱਡੀਆਂ ਖਬਰਾਂ ਨੇ। ਦੂਜੀ ਖਬਰ ਆ ਜਿਹੜੀ ਡੇਢ ਲੱਖ ਦੇ ਵਿੱਚ ਇੱਕ ਗਰੀਬ ਪਰਿਵਾਰ ਦੀ ਬੱਚੀ ਨੂੰ ਵੇਚਿਆ ਗਿਆ। ਬਹੁਤ ਹੈਰਾਨ ਕਰ ਦੇਣ ਵਾਲੀ ਵੀਡੀਓ ਆ ਜਿਹੜੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਆ। ਔਰ ਜਸਵੀਰ ਸਿੰਘ ਪੰਜਾਬ ਦਾ ਇੱਕ ਮਸ਼ਹੂਰ ਯੂਟਿਊਬਰ ਹੈ ਔਰ ਉਸਨੇ ਦਸ ਦਿਨ ਤੱਕ ਲਾਹੌਰ ਦੇ ਵਿੱਚ ਬਹਿ ਕੇ ਕਿਹੜੀਆਂ-ਕਿਹੜੀਆਂ ਗੱਲਾਂ ਦੇ ਉੱਤੇ ਖੁਲਾਸੇ ਹੋਏ ਨੇ, ਇਹ ਵੀ ਇੱਕ ਪੱਖ ਧਰਾਂਗੇ। ਔਰ ਦੂਜੇ ਪਾਸੇ ਜਸਵੀਰ ਸਿੰਘ ਦੇ ਭਰਾ ਯਾਨੀ ਚਾਚਾ ਦੇ ਮੁੰਡੇ, ਉਹਨਾਂ ਨੇ ਵੀ ਇੱਕ ਪੱਖ ਧਰ ਦਿੱਤਾ, ਉਹ ਵੀ ਤੁਹਾਡੇ ਸਾਹਮਣੇ ਖੁਲਾਸਾ ਕਰਾਂਗੇ। ਯਾਨੀ ਜਸਵੀਰ ਸਿੰਘ ਯੂਟਿਊਬਰ ਹੈ, ਮਿਲੀਅਨ ਦੇ ਵਿੱਚ ਉਹਨਾਂ ਦੇ ਸਬਸਕ੍ਰਾਈਬਰ ਨੇ। ਉਹਨਾਂ ਨੂੰ ਲੈ ਕੇ ਬੜੇ ਲੰਬੇ ਦਿਨਾਂ ਦਾ ਯਾਨੀ ਵਿਵਾਦ ਚੱਲ ਰਿਹਾ ਸੀ ਔਰ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜੇ ਖੁਲਾਸੇ ਹੋਏ ਨੇ ਉਹ ਅੱਜ ਤੁਹਾਡੇ ਸਾਹਮਣੇ ਧਰਾਂਗੇ। ਜੋਤੀ ਮਲਹੋਤਰਾ ਦੇ ਨਾਲ ਲਿੰਕ ਦੱਸੇ ਜਾ ਰਹੇ ਸੀ, ਪਰ ਉਹਦਾ ਅੱਜ ਵੱਡੇ ਪੱਧਰ ਦੇ ਉੱਤੇ ਖੁਲਾਸਾ ਹੀ ਹੋ ਗਿਆ, ਕਿਉਂਕਿ ਜਸਵੀਰ ਸਿੰਘ ਤੇ ਜੋਤੀ ਮਲਹੋਤਰਾ ਇਹ ਦੋਵੇਂ ਜਣੇ ਪਾਕਿਸਤਾਨ ਦੇ ਲਾਹੌਰ ਵਿੱਚ ਕੀ ਕਰਦੇ ਸੀ, ਇੱਕ ਤਾਂ ਇਹ ਵੱਡੀ ਖਬਰ ਹੈ। ਔਰ ਦੂਜੇ ਪਾਸੇ ਜਿਹੜੀ ਬੱਚੀ ਨੂੰ ਡੇਢ ਲੱਖ ਦੇ ਵਿੱਚ ਵੇਚਿਆ ਗਿਆ, ਇਹ ਵੀ ਬੜੀ ਅਹਿਮ ਖਬਰ ਹੈ, ਕਿਉਂਕਿ ਗਰੀਬ ਪਰਿਵਾਰ ਸੀ ਜਿਨ੍ਹਾਂ ਦੀ ਬੱਚੀ ਨੂੰ ਵੇਚਿਆ ਗਿਆ। ਔਰ ਇਹ ਖਬਰ ਪੂਰੇ ਪੰਜਾਬ ਨੂੰ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਇੱਕ ਛੋਟੀ ਜਿਹੀ ਬੱਚੀ ਨੂੰ ਡੇਢ ਲੱਖ ਦੇ ਵਿੱਚ ਉਹਦਾ ਸੌਦਾ ਕੀਤਾ ਗਿਆ। ਦੋਵੇਂ ਖਬਰਾਂ ਤੁਹਾਡੇ ਸਾਹਮਣੇ ਧਰਾਂਗੇ ਕਿ ਮਾਮਲਾ ਕੀ ਹੈ। ਪਹਿਲਾਂ ਜਿਹੜਾ ਕਿ ਜਸਵੀਰ ਸਿੰਘ ਹੈ, ਯੂਟਿਊਬਰ ਹੈ, ਪੰਜਾਬ ਦਾ ਮਸ਼ਹੂਰ ਹੈ, ਪਰ ਇਹਨੂੰ ਲੈ ਕੇ ਹੁਣ ਬਹੁਤ ਵੱਡਾ ਖੁਲਾਸਾ ਕੀ ਹੋਇਆ ਜਿਹਨੇ ਕਿ ਹੋਸ਼ ਹੀ ਉਡਾ ਦਿੱਤੇ ਆ ਲੋਕਾਂ ਦੇ, ਕਿਉਂਕਿ ਇਹਦੇ ਵਿੱਚ ਮਾਮਲਾ ਬੜਾ ਗੰਭੀਰ ਹੈ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਪਾਕਿਸਤਾਨ ਦੇ ਨਾਲ ਇਹਦੇ ਕੋਈ ਲਿੰਕ ਨਹੀਂ ਹੈ, ਕਿਉਂਕਿ ਉਹਨਾਂ ਦੇ ਭਰਾ ਨੇ ਵੀ ਕਿਹਾ, ਉਹਨਾਂ ਦੇ ਚਾਚਾ ਦਾ ਮੁੰਡਾ ਜਿਹੜਾ ਉਹਨਾਂ ਨੇ ਖੁਲਾਸਾ ਕੀਤਾ ਮੀਡੀਆ ਦੇ ਉੱਤੇ ਕਿ ਯੂਟਿਊਬਰ ਜਿਹੜਾ ਭਾਈ ਇਹ ਜਸਵੀਰ ਸਿੰਘ ਹੈ, ਇਹਨਾਂ ਦੇ ਕੋਈ ਵੀ ਲਿੰਕ ਨਹੀਂ ਹੈ ਪਾਕਿਸਤਾਨ ਦੇ ਵਿੱਚ, ਕਿਉਂਕਿ ਕਹਿੰਦੇ ਪਾਕਿਸਤਾਨ ਦੇ ਵਿੱਚ ਵੈਸੇ ਵੀ ਸਾਡੇ ਪੰਜਾਬ ਦੇ ਲੋਕ ਗੁਰੂ ਨਾਨਕ ਦੇਵ ਦੀ ਧਰਤੀ ਆ, ਉੱਥੇ ਦਰਸ਼ਨ ਕਰਨ ਜਾਂਦੇ ਨੇ। ਪਰ ਫਿਲਹਾਲ ਇਹ ਕਈ ਦੇਸ਼ਾਂ ਦੇ ਵਿੱਚ ਘੁੰਮਿਆ ਇਹ ਨੌਜਵਾਨ। ਪਰ ਹੁਣ ਤੁਹਾਨੂੰ ਮੈਂ ਇਹਦੀ ਖਬਰ ਸੁਣਾਉਂਗਾ, ਉਸ ਤੋਂ ਬਾਅਦ ਅਗਲੀ ਅਪਡੇਟ ਆ ਜਿਹੜੀ ਉਹ ਇੱਕ ਬੱਚੀ ਦੀ ਆ ਜਿਹੜੀ ਨੂੰ ਡੇਢ ਲੱਖ ਦੇ ਵਿੱਚ ਵੇਚਿਆ ਗਿਆ। ਸੁਣੋ।
ਨਾਲ ਹੀ ਜੇਕਰ ਰਿਮਾਂਡ ਮਿਲਦਾ ਹੈ, ਤੁਹਾਨੂੰ ਲੱਗਦਾ ਹੈ ਕਿ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ? ਕਿਉਂਕਿ ਲਾਹੌਰ ਦੇ ਵਿੱਚ ਦੱਸਦੇ ਨੇ ਇਕੱਠੇ ਰਹੇ ਨੇ ਜੋਤੀ ਮਲਹੋਤਰਾ ਤੇ ਜਸਵੀਰ, ਤਾਂ ਇਸ ਦੌਰਾਨ ਕਈ ਸ਼ੰਕਾ ਪੈਦਾ ਹੁੰਦੀ ਹੈ ਤੇ ਇਹਨਾਂ ਦੇ ਵੱਲੋਂ ਕਈ ਜਿਹੜੇ ਆ ਹੋਰ ਵੀ ਇਲਜ਼ਾਮ ਲਗਾਏ ਗਏ ਨੇ ਜਸਵੀਰ ਸਿੰਘ ਦੇ ਵੱਲੋਂ, ਤਾਂ ਉਹਨਾਂ ਨੇ ਕਈ ਅਹਿਮ ਖੁਲਾਸੇ ਵੀ ਕੀਤੇ ਨੇ। ਕੀ ਲੱਗਦਾ ਹੈ ਕਿ ਜੇਕਰ ਰਿਮਾਂਡ ਵਧਾਇਆ ਜਾਵੇਗਾ, ਅੱਗੇ ਦੀ ਕਾਰਵਾਈ ਹੋਰ ਵੀ ਜ਼ਿਆਦਾ ਜਿਹੜੀ ਹੈ ਕਹਿ ਸਕਦੇ ਹਾਂ ਤੇਜ਼ ਹੋ ਸਕਦੀ ਹੈ, ਕਿਉਂਕਿ ਖੁਲਾਸੇ ਹੋਰ ਹੋ ਸਕਦੇ ਨੇ?
ਬਿਲਕੁਲ, ਸਭ ਤੋਂ ਪਹਿਲਾਂ ਤੇ ਅੱਜ ਜਦੋਂ ਕੋਰਟ ਵਿੱਚ ਦਲੀਲਾਂ ਦਿੱਤੀ ਜਾਊਗੀ, ਉਹਦੇ ਉੱਤੋਂ ਹੀ ਬਹੁਤ ਸਾਰੀ ਚੀਜ਼ਾਂ ਕਲੀਅਰ ਹੋ ਜਾਊਗੀ ਕਿ ਇਹ ਪਿਛਲੇ ਤਿੰਨ ਦਿਨਾਂ ਦੇ ਵਿੱਚ ਪੁਲਿਸ ਦੇ ਹੱਥ ਕਿਹੜੀ ਕਿਹੜੀ ਇਨਫੋਰਮੇਸ਼ਨ ਨਿਕਲਣੀ ਹੈਗੀ ਕਿ ਆਖਿਰ ਕਿਸ ਤਰ੍ਹਾਂ ਇਹਦੀ ਸ਼ਮੂਲੀਅਤ ਸੀਗੀ, ਕਿਹੜੀ ਕਿਹੜੀ ਜਾਣਕਾਰੀ ਹਜੇ ਤੱਕ ਇਹ ਦੇ ਚੁੱਕਾ ਸੀਗਾ ਤੇ ਕਿੰਨੇ ਕੁ ਪੈਸੇ ਜਿਹੜੇ ਕਿ ਇਹਨੂੰ ਮਿਲ ਚੁੱਕੇ ਹੋਏ ਸੀਗੇ ਤੇ ਉੱਥੇ ਕਿਹੜੇ ਕਿਹੜੇ ਆਈਐਸਆਈ ਦੇ ਜਿਹੜੇ ਏਜੰਟ ਹੈਗੇ ਉਹਨਾਂ ਦੇ ਕਿੰਨਾ ਦੇ ਲਿੰਕ ਵਿੱਚ ਸੀਗਾ ਤੇ ਕਿੰਨਾ ਸਮਾਂ ਹੋ ਚੁੱਕਾ ਸੀ ਉਹਨਾਂ ਨਾਲ ਕੰਮ ਕਰਦੇ ਹੋਏ। ਯਾਨੀ ਕਿ ਅੱਜ ਦੀ ਜਿਹੜੀ ਪੇਸ਼ੀ ਹੋਣੀ ਆ, ਉਸ ਤੋਂ ਬਹੁਤ ਸਾਰੀ ਚੀਜ਼ਾਂ ਕਲੀਅਰ ਹੋਊਗੀ ਕਿ ਉਸ ਤੋਂ ਬਾਅਦ ਹੀ ਕਲੀਅਰ ਹੋਊਗਾ ਕਿ ਰਿਮਾਂਡ ਮਿਲੂਗਾ ਜਾਂ ਨਹੀਂ ਮਿਲੂਗਾ, ਕਿ ਨਿਆਂਇਕ ਹਿਰਾਸਤ ਚ ਭੇਜਿਆ ਜਾਊਗਾ। ਤੇ ਉਸ ਤੋਂ ਬਾਅਦ ਜੇਕਰ ਰਿਮਾਂਡ ਮਿਲਦਾ ਤੇ ਇਹ ਤਾਂ ਅਮੂਮਨ ਗੱਲ ਹੈਗੀ ਹੈ ਕਿ ਅਗਰ ਇਸ ਤਰ੍ਹਾਂ ਹੁੰਦਾ ਵਾ ਤੇ ਬਹੁਤ ਸਾਰੀ ਹੋਰ ਨਵੇਂ ਫੈਕਟਸ ਨਿਕਲ ਕੇ ਸਾਹਮਣੇ ਆਉਗੇ, ਨਵੀਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਗੀ। ਹੋ ਸਕਦਾ ਕਿ ਹੋਰ ਵੀ ਕੋਈ ਲਿੰਕ ਵਿੱਚ ਬੰਦਾ ਹੋਵੇ ਇੱਥੇ ਦਾ ਜਾਂ ਕੋਈ ਹੋਰ ਦੂਰ ਪਰੇ ਦਾ, ਉਹਦਾ ਵੀ ਕੋਈ ਨਾਮ ਨਿਕਲ ਕੇ ਸਾਹਮਣੇ ਆ।
ਤਾਂ ਹੁਣ ਜਿਹੜਾ jasbir Singh YouTuber ਹੈ, ਇਹਨੂੰ ਲੈ ਕੇ ਬਹੁਤ ਵੱਡੇ ਵੱਡੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਕਹਿੰਦੇ ਆਈਐਸਆਈ ਦੇ ਨਾਲ ਇਹਦੇ ਬੜੇ ਗੂੜ੍ਹੇ ਸੰਬੰਧ ਸੀ। ਕਹਿੰਦੇ ਇੱਕ ਨਾਸਰ ਢਿੱਲੋਂ ਆ ਪੰਜਾਬ ਦੇ ਵਿੱਚ, ਜਿਹੜਾ ਕਿ ਲਹਿੰਦੇ ਪੰਜਾਬ ਦਾ, ਜਿਹੜਾ ਕਿ ਪਾਕਿਸਤਾਨ ਦਾ ਲਹਿੰਦਾ ਪੰਜਾਬ ਆ, ਉੱਥੇ ਇੱਕ ਨਾਸਰ ਢਿੱਲੋਂ ਦਾ ਨੌਜਵਾਨ, ਯਾਨੀ ਉਹ ਸਾਡੇ ਇੱਧਰਲੇ ਪੰਜਾਬੀਆਂ ਨੂੰ ਟਰੀਟ ਕਰਦੇ ਨੇ, ਯਾਨੀ ਉਹਨਾਂ ਨੂੰ ਉੱਥੇ ਆਪਣੇ ਮਹਿਮਾਨ ਨਵਾਜੀ ਕਰਦੇ ਨੇ ਉੱਧਰਲੀ ਭਾਸ਼ਾ ਦੇ ਵਿੱਚ ਕਹੀਏ ਤਾਂ। ਹੁਣ ਦੇਖੋ ਵੀ ਉੱਧਰਲੇ ਪਾਸੇ ਕਹਿੰਦੇ ਨਾਸਰ ਢਿੱਲੋਂ ਇਹਨਾਂ ਨੂੰ ਉਕਸਾ ਰਿਹਾ ਸੀ, ਜੋਤੀ ਮਲਹੋਤਰਾ ਨੂੰ ਵੀ, ਔਰ ਦੂਜੇ ਪਾਸੇ YouTuber ਜਿਹੜਾ ਕਿ jasbir Singh ਆ ਇਹਨੂੰ ਵੀ। ਤਾਂ ਹੁਣ ਇੱਕ ਇਹਨਾਂ ਦਾ ਪਰਿਵਾਰ ਕਹਿ ਰਿਹਾ, ਕਹਿੰਦੇ ਭਾਈ ਸਾਡਾ ਕੋਈ ਸੰਬੰਧ ਨਹੀਂ ਆ ਪਾਕਿਸਤਾਨ ਦੇ ਨਾਲ, ਕੋਈ ਲਿੰਕ ਨਹੀਂ ਹੈ ਔਰ ਨਾ ਹੀ ਸਾਡਾ ਬੰਦਾ ਇਹ ਜਾਸੂਸ ਹੈ। ਇਹ ਤਾਂ ਰਹੀ ਦੋਨੇ ਪੱਖਾਂ ਦੀ ਗੱਲ। ਔਰ ਦੂਜੇ ਪਾਸੇ ਆ ਜਾਓ, ਇੱਕ ਬੱਚੀ ਵੇਚੀ ਗਈ ਆ ਡੇਢ ਲੱਖ ਦੇ ਵਿੱਚ ਪੰਜਾਬ ਦੇ ਅੰਦਰ। ਇੱਕ ਬਹੁਤ ਵੱਡੀ ਸ਼ਰਮਨਾਕ ਘਟਨਾ ਗੀ ਜਿਹੜੀ ਕਿ ਡਾਕਟਰਾਂ ਬੰਨੀਓ ਆ। ਡਾਕਟਰਾਂ ਨੇ ਕਿਸੇ ਗਰੀਬ ਪਰਿਵਾਰ ਦੀ ਡੇਢ ਲੱਖ ਦੇ ਵਿੱਚ ਬੱਚੀ ਵੇਚ ਦਿੱਤੀ ਹੈ। ਤਾਂ ਹੁਣ ਦੇਖੋ ਵੀ ਡਾਕਟਰਾਂ ਦੇ ਵੀ ਕਿਵੇਂ ਭਰੋਸਾ ਕਰੂਗੀ ਸਾਡੇ ਪੰਜਾਬ ਦੀ ਜਨਤਾ ਜਾਂ ਫਿਰ ਪੂਰੇ ਦੇਸ਼ ਦੀ ਜਨਤਾ ਕਹਿ ਲਓ। ਆ ਸੁਣੋ ਯਾਰ, ਡਾਕਟਰ ਦੇ ਨਾਲ ਜਦੋਂ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਅੱਗੋਂ ਡਾਕਟਰ ਕੀ ਜਵਾਬ ਦੇ ਰਹੀ ਹੈ, ਸੁਣੋ।
ਵੀ ਇਹ ਸਾਡੇ ਨਾਲ ਚਾਰ ਸੌ ਵੀਹ ਹੋ ਰਹੀ ਆ, ਵੀ ਸਾਡੀ ਬੱਚੀ ਆ ਜਿਹੜੀ ਇਹ ਗਾਇਬ ਕੀਤੀ ਜਾ ਰਹੀ ਆ। ਤੇ ਮੁੜ ਕੇ ਇਹਨਾਂ ਨੇ ਇਹਨਾਂ ਕੋਲੇ ਸੁਨੇਹੇ ਵੀ ਬਹੁਤ ਪਹੁੰਚਾਏ, ਮਿਲੇ ਵੀ ਬਹੁਤ ਆ।
ਹੈਲੋ ਮੈਡਮ ਰੀਤੂ ਜੀ, ਸਿਵਲ ਹਸਪਤਾਲ ਅ, ਫਰੀਦਕੋਟ ਤੋਂ ਜੀ?
ਤੁਸੀਂ ਕੌਣ?
ਮੈਂ ਮਨਿੰਦਰ ਜੀ ਸਿੱਧੂ, ਲੋਕ ਆਵਾਜ਼ ਟੀਵੀ ਤੋਂ ਜੀ, ਪੱਤਰਕਾਰ।
ਅੱਛਾ ਜੀ।
ਮੈਡਮ, ਮੈਂ ਪੱਖ ਲੈਣਾ ਤੁਹਾਡਾ। ਇੱਕ ਇੱਥੇ ਲੇਡੀ ਹੈ, ਕੁੜੀ ਹੈ, ਉਹ ਇਲਜ਼ਾਮ ਲਾ ਰਹੀ ਹੈ ਕਿ ਤੁਸੀਂ ਉਹਨਾਂ ਦੀ ਬੱਚੀ ਕਿਤੇ ਵੇਚ ਦਿੱਤੀ ਹੈ ਜੀ।
ਅੱਛਾ ਜੀ।
ਦੱਸੋ ਜੀ, ਤੁਹਾਡਾ ਕੀ ਪੱਖ ਹੈ ਜੀ?
ਸਰ, ਇਹ ਗੱਲ ਹੈ, ਇਹ ਤਾਂ ਦੋਨੋਂ ਜਣੇ, ਇਹ ਗੁਰਮੇਲ ਤੇ ਅੰਮ੍ਰਿਤ ਇਹ ਮੇਰੇ ਕੋਲੇ ਇੱਥੇ ਸਾਡੇ ਕੋਲੇ, ਮੇਰੇ ਕੋਲੇ ਨਹੀਂ, ਮਤਲਬ ਦਫ਼ਤਰ 'ਚ ਸਾਡੇ ਕੋਲੇ ਆਉਂਦੇ ਹੁੰਦੇ ਸੀ ਆਪਦੇ ਬੇਟੇ ਦਾ ਸਰਟੀਫਿਕੇਟ ਬਣਵਾਉਣ।
ਜੀ। ਠੀਕ ਹੈ ਜੀ।
ਇਹ ਸਾਨੂੰ ਨਾ ਤਿੰਨ ਮਹੀਨੇ ਹੋ ਗਏ ਇਹ ਗੱਲਾਂ ਨੂੰ।
ਜੀ।
ਇਹਨੇ ਨਾ ਸਾਨੂੰ ਜਦੋਂ ਵੀ ਸਰਟੀਫਿਕੇਟ ਵਾਸਤੇ ਆਉਂਦੇ ਨਾ, ਇਹ ਕਹਿੰਦੇ ਵੀ ਅਸੀਂ ਆਪਣੇ ਮੇਰੇ ਬੱਚਾ ਹੋਣਾ ਤੇ ਮੈਂ ਦੇਣਾ ਹੈ ਕਿਸੇ ਨੂੰ।
ਹੂੰ। ਦੇਣਾ ਕਿਸੇ ਨੂੰ।
ਹਾਂਜੀ।
ਠੀਕ ਹੈ ਜੀ।
ਅਸੀਂ ਦੋ ਤਿੰਨ ਵਾਰੀ ਨਾ ਮੈਡਮ ਨੇ ਇਗਨੋਰ ਮਾਰਤੀ ਗੱਲ ਇਹਦੀ, ਜਿਹੜੇ ਮੈਡਮ ਹੋਰ ਹੈ ਮੇਰੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਹਰ ਵਾਰੀ ਜਦੋਂ ਵੀ ਆਉਂਦੇ ਨਾ, ਇਹ ਕਹਿੰਦੀ ਆਪਾਂ ਨੂੰ ਕੁੜੀ, ਕਹਿੰਦੀ ਮੈਂ ਦੇਣਾ, ਮੈਂ ਦੇਣਾ, ਚਲ ਹਨਾ ਆਪਾਂ ਇਗਨੋਰ ਮਾਰੀ ਗਏ ਦੋ ਤਿੰਨ ਵਾਰੀ।
ਹਾਂ।
ਤੇ ਮੁੜ ਕੇ ਮੈਡਮ ਕਹਿੰਦੇ ਨਾ ਵੀ ਕ- ਜਦ ਕੋਈ ਨੀ, ਜਦੋਂ ਹੋਊਗਾ ਉਦੋਂ ਵੇਖ ਲਾਂਗੇ ਆਪਾਂ।
ਠੀਕ ਹੈ ਜੀ।
ਤਾਂ ਜਿਹੜੀ ਬੱਚੀ ਵੇਚੀ ਗਈ ਆ, ਉਹ ਡਾਕਟਰਾਂ ਦੇ ਦੁਆਰਾ ਵੇਚੀ ਗਈ ਆ। ਪੰਜਾਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਡਾਕਟਰਾਂ ਦੁਆਰਾ, ਔਰ ਹੁਣ ਉਸ ਜਿਹੜੀ ਲੇਡੀ ਡਾਕਟਰ ਸੀ, ਉਹਦੀ ਬਹੁਤ ਵੱਡੀ ਝਾੜ ਝੰਬ ਕੀਤੀ ਹੈ ਲੋਕ ਆਵਾਜ਼ ਦੇ ਪੱਤਰਕਾਰ ਮਨਿੰਦਰ ਸਿੱਧੂ ਨੇ, ਕਿਉਂਕਿ ਕਰਨੀ ਵੀ ਚਾਹੀਦੀ ਹੈ। ਡਾਕਟਰਾਂ ਨੇ ਇੰਨੀ ਸ਼ਰਮ ਲਾਹ ਲਈ ਹੈ ਕਿ ਵਿੱਚ ਦਲਾਲੀਆਂ ਕਰਨ ਲੱਗ ਗਏ ਨੇ, ਬੱਚਿਆਂ ਦੀ ਦਲਾਲੀ ਦਾ ਪੈਸਾ ਵੀ ਖਾ ਰਹੇ ਨੇ। ਉਧਰਲੇ ਪਾਸੇ ਭਗਵੰਤ ਸਿੰਘ ਮਾਨ ਸਰਕਾਰ ਦੇ ਵਿੱਚ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਇਹੋ ਜਿਹੇ ਡਾਕਟਰਾਂ ਨੂੰ ਡਿਸਮਿਸ ਕਰਨਾ ਚਾਹੀਦਾ ਨੌਕਰੀ ਤੋਂ। ਇਹਨਾਂ ਦੇ ਜਿਹੜੇ ਡਾਕਟਰੀ ਦੇ ਲਾਇਸੈਂਸ ਨੇ, ਇਹਨਾਂ ਦੀਆਂ ਡਿਗਰੀਆਂ ਕੈਂਸਲ ਕਰਨੀਆਂ ਚਾਹੀਦੀਆਂ, ਕਿਉਂਕਿ ਇਹੋ ਜਿਹੇ ਡਾਕਟਰਾਂ ਨੂੰ ਕੋਈ ਹੱਕ ਨਹੀਂ ਹੈ ਕਿ ਪਬਲਿਕ ਦੇ ਨਾਲ ਐਡਾ ਵੱਡਾ ਖਿਲਵਾੜ ਕੀਤਾ। ਜਿਹੜੀ ਬੱਚੀ ਨੇ ਹਾਲੇ ਜਨਮ ਹੀ ਲਿਆ ਸੀ, ਉਹਨੂੰ ਡੇਢ ਲੱਖ ਦੇ ਵਿੱਚ ਕਿਸੇ ਨੂੰ ਵੇਚਿਆ ਗਿਆ। ਇਹ ਸ਼ਰਮਨਾਕ ਘਟਨਾ ਪੰਜਾਬ ਦੀ ਹੈ, ਪੰਜਾਬ ਦੇ ਡਾਕਟਰਾਂ ਦੀ ਹੈ। ਤਾਂ ਹੁਣ ਪੰਜਾਬ ਦੀ ਸਰਕਾਰ ਪੰਜਾਬ ਦੀ ਸਰਕਾਰ ਦਾਅਵੇ ਕਰਦੀ ਆ ਕਿ ਪੰਜਾਬ ਦੇ ਵਿੱਚ ਸਾਡਾ ਸਿਹਤ ਨੂੰ ਲੈ ਕੇ ਬਹੁਤ ਵੱਡਾ ਯਾਨੀ ਦਾਅਵਾ ਕੀਤਾ ਸਾਡੇ ਭਗਵੰਤ ਮਾਨ ਸਰਕਾਰ ਨੇ, ਸਿਹਤ ਮੰਤਰੀ ਸਾਡੇ ਬਹੁਤ ਵਧੀਆ ਕੰਮ ਕਰ ਰਹੇ ਨੇ। ਆਹ ਤੁਹਾਡੇ ਡਾਕਟਰਾਂ ਦਾ ਹਾਲ ਆ, ਜਿਵੇਂ ਕਿ ਹੁਣ ਡੇਢ ਲੱਖ ਦੇ ਵਿੱਚ ਇੱਕ ਬੱਚੀ ਨੂੰ ਵੇਚਿਆ ਜਾਂਦਾ। ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਭਗਵੰਤ ਮਾਨ ਦੇ ਰਾਜ ਦੇ ਵਿੱਚ ਇੱਕ ਪਾਸੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਮਾਰਿਆ ਕੁੱਟਿਆ ਵੀ ਜਾ ਰਿਹਾ, ਦੂਜੇ ਪਾਸੇ ਹੁਣ ਤਾਂ ਬੱਚਿਆਂ ਨੂੰ ਵੀ ਡੀਲ ਕਰਨ ਲੱਗ ਗਏ ਡਾਕਟਰ, ਕਿਉਂਕਿ ਕਿਸੇ ਕੋਲ ਜਾਪੇ ਦੇ ਵਿੱਚ ਉਹ ਬੱਚੀ ਨੇ ਜਨਮ ਲਿਆ ਸੀ, ਜਨਮ ਲੈਂਦਿਆਂ ਸਾਰ ਹੀ ਉਹਦਾ ਸੌਦਾ ਕਰ ਦਿੱਤਾ ਤੇ ਉਹਨੂੰ ਵੇਚ ਦਿੱਤਾ ਗਿਆ। ਕਹਿੰਦੇ ਸਾਨੂੰ ਤਾਂ ਘਰ ਦੇ ਪਰਿਵਾਰ ਨੇ ਕਿਹਾ ਸੀ, ਪਰਿਵਾਰ ਰੋ ਰਿਹਾ, ਉਹ ਕਹਿੰਦੇ ਸਾਡਾ ਕੋਈ ਯੋਗਦਾਨ ਹੈ ਨਹੀਂ ਇਹਦੇ ਵਿੱਚ। ਤਾਂ ਹੁਣ ਇਹਦੇ ਵਿੱਚ ਡਾਕਟਰਾਂ ਨੇ ਦੇਖੋ ਕਿੱਡੀ ਸ਼ਰਮ ਲਾਹੀ ਹੈ। ਤਾਂ ਡਾਕਟਰ ਬਹੁਤ ਸਾਰੇ ਚੰਗੇ ਵੀ ਹੁੰਦੇ ਆ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਪਰ ਜਿਹੜੇ ਇਹੋ ਜਿਹੇ ਡਾਕਟਰ ਨੇ ਜਾਂ ਕੋਈ ਹੋਰ ਵਰਗ ਦੇ ਮੁਲਾਜ਼ਮ ਨੇ ਜਾਂ ਕੋਈ ਹੋਰ ਡਿਪਾਰਟਮੈਂਟ ਦੇ ਮੁਲਾਜ਼ਮ ਨੇ, ਉਹ ਇੱਕ ਖਰਾਬ ਹੁੰਦਾ ਤਾਂ ਦੂਜਿਆਂ ਦੇ ਉੱਤੇ ਵੀ ਉਂਗਲੀ ਲੋਕ ਚੱਕਦੇ ਨੇ। ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਸਰਕਾਰ ਨੂੰ ਵੀ ਲੋੜ ਹੈ, ਪ੍ਰਸ਼ਾਸਨ ਨੂੰ ਵੀ ਲੋੜ ਹੈ, ਇਹਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਦੇਖੋ ਇੱਕ ਗਰੀਬ ਬੰਦੇ ਨੂੰ ਇੱਥੇ ਦਬਾਇਆ ਵੀ ਜਾ ਰਿਹਾ, ਇੱਥੇ ਕੁੱਟਿਆ ਮਾਰਿਆ ਵੀ ਜਾ ਰਿਹਾ, ਇੱਥੇ ਇਹੋ ਜਿਹੀਆਂ ਘਟਨਾਵਾਂ ਦੇ ਨਾਲ ਉਹਨਾਂ ਨੂੰ ਅੰਜਾਮ ਤੱਕ ਵੀ ਪਹੁੰਚਾਇਆ ਜਾ ਰਿਹਾ। ਕਿਉਂਕਿ ਜੇਕਰ ਕੋਈ ਤਕੜਾ ਹੁੰਦਾ ਤਾਂ ਉਹਦੇ ਕੋਈ ਹੱਥ ਨਹੀਂ ਲਾਉਂਦਾ, ਜੇ ਕੋਈ ਗਰੀਬ ਬੰਦਾ ਹੁੰਦਾ, ਜਮਾਂ ਗਰੀਬ ਬੰਦਾ ਸੀ ਜਿਹਦੀ ਬੱਚੀ ਵੇਚੀ ਗਈ ਹੈ। ਤਾਂ ਸਵਾਲ ਭਗਵੰਤ ਮਾਨ ਸਰਕਾਰ ਦੇ ਸਾਰੇ ਹੀ ਸਾਹਮਣੇ ਨੇ। ਤਾਂ ਹੁਣ ਅੱਗੇ ਕੀ ਅਪਡੇਟ ਆਉਂਦੀ ਹੈ ਯੂਟਿਊਬਰ ਨੂੰ ਲੈ ਕੇ, ਤਾਂ ਉਹ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।